N T V Punjab Himachal Haryana ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਜਿਸ ਤਰ੍ਹਾਂ ਸਭ ਨੂੰ ਪਤਾ ਹੀ ਹੈ ਕਿ ਇੱਕ ਤਰੀਕ ਨੂੰ ਜਿਹੜੇ ਨੇ ਲੋਕ ਸਭਾ ਚੁਣਾਵ ਹੋ ਚੁੱਕੇ ਨੇ, ਤਾਂ ਹੁਣ ਉਸ ਦਾ ਰਿਜ਼ਲਟ ਜਿਹੜਾ ਕੱਲ ਚਾਰ ਤਰੀਕ ਨੂੰ ਘੋਸ਼ਿਤ ਕੀਤਾ ਜਾਊਗਾ। ਇਸ ਵੇਲੇ ਅੰਮ੍ਰਿਤਸਰ ਦੇ ਵਿੱਚ ਮੌਜੂਦ ਹਾਂ ਔਰ ਜਗ੍ਹਾ ਤੁਹਾਨੂੰ ਦੱਸ ਦਈਏ ਹੁਸੈਨਪੁਰੇ ਦੇ ਵਿੱਚ ਮੌਜੂਦ ਆ। ਲੋਕਾਂ ਦੇ ਨਾਲ ਗੱਲਬਾਤ ਕਰਨੀ ਚਾਹਾਂਗੇ ਕਿ ਲੋਕ ਜਿਹੜੇ ਨੇ ਕਿਸ ਸਰਕਾਰ ਨੂੰ ਵੇਖਣਾ ਪਸੰਦ ਕਰਦੇ ਨੇ, ਕਿਉਂਕਿ ਪੰਜਾਬ ਦੇ ਵਿੱਚ ਤੇਰਾਂ ਸੀਟਾਂ ਜਿਹੜੀਆਂ ਲੋਕ ਸਭਾ ਉਮੀਦਵਾਰਾਂ ਦੀਆਂ ਸੀ। ਤੇਰਾਂ ਸੀਟਾਂ ਦੇ ਉੱਤੇ ਜਿਹੜੇ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਸੀ। ਵੱਖ-ਵੱਖ ਪਾਰਟੀਆਂ ਨੂੰ ਲੋਕਾਂ ਨੇ ਵੋਟ ਦਿੱਤੇ ਨੇ, ਤਾਂ ਕਿਸ ਨੇ ਕਿਸ ਨੂੰ ਵੋਟ ਦਿੱਤਾ ਇਹ ਤਾਂ ਉਹ ਖੁਦ ਹੀ ਜਾਣਦੇ ਨੇ, ਪਰ ਹੁਣ ਲੋਕ ਕਿਸ ਪਾਰਟੀ ਨੂੰ ਜ਼ਿਆਦਾ ਪਸੰਦ ਕਰਦੇ ਨੇ ਜਾਂ ਕਿਸ ਉਮੀਦਵਾਰ ਨੂੰ ਪਸੰਦ ਕਰਦੇ ਨੇ, ਅਸੀਂ ਗੱਲ ਕਰਾਂਗੇ ਅੰਮ੍ਰਿਤਸਰ ਦੀ। ਅੰਮ੍ਰਿਤਸਰ ਦੇ ਵਿੱਚ ਲਗਭਗ ਤੀਹ ਉਮੀਦਵਾਰ ਜਿਹੜੇ ਉਹ ਚੋਣ ਮੈਦਾਨ ਦੇ ਵਿੱਚ ਸੀ, ਜਿਨ੍ਹਾਂ ਵਿੱਚੋਂ ਤੁਹਾਨੂੰ ਦੱਸ ਦਈਏ ਚਾਰ ਜਿਹੜੀਆਂ ਰਾਜਨੀਤਿਕ ਪਾਰਟੀਆਂ ਦੇ ਸੀ, ਤਾਂ ਇੱਕ ਉਸ ਤੋਂ ਅਲੱਗਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਇਮਾਨ ਸਿੰਘ ਇਮਾਨ ਵੀ ਜਿਹੜੇ ਉਹ ਖੜੇ ਸੀ। ਤਾਂ ਉਸ ਤੋਂ ਇਲਾਵਾ ਲਗਭਗ ਤੀਹ ਕੈਂਡੀਡੇਟ ਜਿਹੜੇ ਉਹ ਅੰਮ੍ਰਿਤਸਰ ਦੇ ਵਿੱਚ ਸੀ। ਤਾਂ ਹੁਣ ਲੋਕ ਕਿਸ ਉਮੀਦਵਾਰ ਨੂੰ ਜਿੱਤ ਦੇ ਰੂਪ ਵਿੱਚ ਪਸੰਦ ਕਰਨਗੇ, ਲੋਕਾਂ ਨਾਲ ਗੱਲਬਾਤ ਕਰਕੇ ਜਾਣਦੇ ਹਾਂ। ਇਸ ਵੇਲੇ ਅਸੀਂ ਹੁਸੈਨਪੁਰਾ ਚੌਂਕ ਦੇ ਵਿੱਚ ਮੌਜੂਦ ਹਾਂ, ਜਿਹੜੀ ਗੱਲਬਾਤ ਅਸੀਂ ਲੋਕਾਂ ਦੇ ਨਾਲ ਕਰਾਉਂਦੇ ਹਾਂ। ਇੱਕ ਵੀਰ ਆਟੋ ਚਾਲਕ ਨੇ, ਵੀਰ ਜੀ ਵੋਟ ਦਾ ਇਸਤੇਮਾਲ ਕੀਤਾ ਸੀ?
ਹਾਂਜੀ।
ਕਿਸ ਸਰਕਾਰ ਨੂੰ ਜਾਂ ਕਿਸ ਕੈਂਡੀਡੇਟ ਨੂੰ ਪੰਜਾਬ ਦੇ ਵਿੱਚੋਂ ਵੇਖਣਾ ਪਸੰਦ ਕਰਦੇ?
ਅਸੀਂ ਕਾਂਗਰਸ ਨੂੰ ਬਾਬਾ।
ਕਾਂਗਰਸ ਨੂੰ ਪਸੰਦ ਕਰਦੇ ਹੋ। ਬਹੁਤ ਸਾਰੇ ਉਮੀਦਵਾਰ ਕੈਂਡੀਡੇਟ ਜਿਹੜੇ ਆ ਉਹ ਅੰਮ੍ਰਿਤਸਰ ਦੇ ਵਿੱਚ ਖਲੋਤੇ ਸੀ, ਤੁਸੀਂ ਕਾਂਗਰਸ ਦੇ ਹੱਕ ਵਿੱਚੋਂ। ਕਾਂਗਰਸ ਦੇ ਕਿਹੜੇ ਕੰਮਾਂ ਨੂੰ ਲੈ ਕੇ ਤੁਸੀਂ ਕਾਂਗਰਸ ਦੇ ਹੱਕ?
ਅਸੀਂ ਕਾਂਗਰਸ ਨੂੰ ਐ ਕਰਕੇ ਖੁਸ਼ ਆ ਕਿ ਸਾਡਾ ਟੈਂਪੂ ਚੱਲਦੇ ਸੀ ਤੇ ਹੁਣ ਜਦੋਂ ਦੀ ਆਮ ਪਾਰਟੀ ਆਈ ਟੈਂਪੂ ਬੰਦ ਕਰਨ ਲਈ ਆ।
ਆ ਮੈਂ ਪਰ ਵੋਟ ਨਹੀਂ ਪਾਈ ਐਤਕੀ ਕਿਸੇ ਨੂੰ, ਕਿਉਂਕਿ ਮੈਨੂੰ ਐਤਕੀ ਮਜ਼ਾ ਹੀ ਨਹੀਂ ਆਇਆ ਵੀ ਇਸ ਤਰੀਕੇ ਨਾਲ ਵੀ ਜੇ ਆਪ ਨੂੰ ਵੋਟ ਪਾਈ ਤੇ ਆਪ ਵੀ ਉਹੋ ਜਿਹੀ ਨਿਕਲੀ। ਕੋਈ ਭਰੋਸਾ ਹੋਵੇ ਨਾ, ਵਿਸ਼ਵਾਸ ਹੋਵੇ ਵੀ ਹਾਂ ਅਸੀਂ ਹਸਪੀਟਲ ਖੋਲ੍ਹਿਆ, ਸਕੂਲ ਐਜੂਕੇਸ਼ਨ ਠੀਕ ਕੀਤਾ। ਬਾਹਰਲੇ ਦੇਸ਼ 'ਚ ਸਕੂਲ ਐਜੂਕੇਸ਼ਨ ਤੇ ਹੈਲਥ ਦੋਨੋਂ ਫ੍ਰੀ ਹੈਗੇ ਆ। ਕਿਉਂ? ਤੇ ਪੜ੍ਹਾਈ ਵੀ ਇੱਕ ਆ ਬਾਹਰਲੇ ਦੇਸ਼ 'ਚ, ਇੱਕ ਸਕੂਲ ਇੱਕ ਪੜ੍ਹਾਈ ਸਾਰੇ ਪਾਸੇ। ਉਹਦੇ ਨਾਲ ਕੀ ਹੁੰਦਾ, ਸਾਨੂੰ ਕਿਤਾਬਾਂ ਦੇ ਵੀ ਨੀ ਕੋਈ ਪੈਸਾ ਲਾਉਣਾ ਪੈਂਦਾ। ਇਸ ਮਾਸਟਰ ਜਿਹੜੇ ਸਕੂਲ ਆ ਉਹ ਵੀ ਮੰਤਰੀਆਂ ਦੇ ਆ। ਕਰੋਗੇ ਕੀ? ਇਹ ਆਵਾ ਵਿਗੜਿਆ ਹੋਇਆ ਇੱਥੇ।
ਤੁਸੀਂ ਬੜੇ ਸੂਝਵਾਨ ਲੱਗਦੇ ਹੋ, ਕਿਉਂਕਿ ਜਦੋਂ ਵੀ ਕਿਸੇ ਨਾਲ ਗੱਲਬਾਤ ਕੀਤੀ ਜਾਂਦੀ ਤਾਂ ਲੋਕ ਫ੍ਰੀ ਸਹੂਲਤਾਂ ਜਿਵੇਂ ਕਣਕ, ਆਟਾ, ਦਾਲ, ਚਾਵਲ ਨੂੰ ਲੈ ਕੇ ਗੱਲ ਕਰਦੇ ਨੇ। ਤੁਹਾਡੇ ਵੱਲੋਂ ਗੱਲ ਕੀਤੀ ਜੇ ਸਿਹਤ ਸਹੂਲਤਾਂ ਨੂੰ ਤੇ ਪੜ੍ਹਾਈ ਨੂੰ ਲੈ ਕੇ, ਬੜੇ ਨਿਰਾਸ਼ ਜਿਹੇ ਨਜ਼ਰ ਆਉਂਦੇ ਹੋ ਸਰਕਾਰਾਂ ਦੇ ਕੋਲ।
ਸਰ ਯਕੀਨ ਕਰੋ ਤੁਸੀਂ, ਇੱਕ ਪੜ੍ਹਿਆ ਹੋਇਆ ਬੱਚਾ ਪੀੜ੍ਹੀ ਤਾਰ ਦਿੰਦਾ ਤੇ ਇੱਕ ਕੁੜੀ ਪੜ੍ਹੀ ਹੋਈ ਤਿੰਨ ਕੁੱਲਾਂ ਤਾਰ ਦਿੰਦੀ ਆ। ਆਪਣਾ ਭਵਿੱਖ ਤਾਰਦੀ, ਆਪਣੇ ਬੱਚਿਆਂ ਦਾ ਤਾਰਦੀ, ਆਪਣੇ ਸਹੁਰਿਆਂ ਦਾ ਤਾਰ ਦਿੰਦੀ ਆ ਕੁੱਲ। ਤੇ ਪੜ੍ਹਾਈ ਸਭ ਤੋਂ ਬੈਸਟ ਹੈਗੀ ਹੈ।
ਪੜ੍ਹਾਈ ਕਰੋਗੇ ਤਾਂ ਤੁਹਾਨੂੰ ਸਮਝ ਪਏਗੀ। ਇਹ ਥੋੜਾ ਵੀ ਆਪਾਂ ਆਟੇ ਕਣਕ ਦੇ ਲੱਗੇ ਆ। ਜੇ ਕਣਕ ਦਾਲ ਆਟਾ ਦੇ ਹੀ ਚੋਣਾ ਚਾਹੋਗਾ ਤੇ ਉਹਨਾਂ ਨੂੰ ਪੰਛੀਆਂ ਨੂੰ ਵੀ ਪਾਉਂਦੇ ਆ, ਪਰ ਉਹਨਾਂ ਦੇ ਪਰ ਕੱਟੇ ਗਏ ਆ। ਅਸੀਂ ਤੇ ਕਹਿੰਦੇ ਸਹੂਲਤ ਜਿਹੜੀ ਦਿੱਤੀ ਜਾਵੇ, ਜਿਹੜੀ ਉਹ ਸਹੂਲਤ ਦਿਓ ਜਿਹੜੀ ਸਾਨੂੰ ਅਸੀਂ, ਤੁਸੀਂ ਦੇਖੋ ਸੌ ਪਰਸੈਂਟ ਅਸੀਂ ਪੈਸਾ ਕਮਾ ਰਹੇ ਹਾਂ, ਕਿਸ ਵਾਸਤੇ ਕਮਾ ਰਹੇ ਹਾਂ? ਹੈਲਥ, ਐਜੂਕੇਸ਼ਨ। ਨੱਬੇ ਪਰਸੈਂਟ ਪੈਸਾ ਅਸੀਂ ਬੱਚਿਆਂ ਦੀ ਪੜ੍ਹਾਈ ਤੇ ਲਾ ਰਹੇ ਹਾਂ ਤੇ ਵੇਲੇ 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 ਵਾਸਤੇ ਆਪਾਂ ਦੁੱਖਾਂ ਵਾਸਤੇ ਪੈਸਾ ਇਕੱਠਾ ਕਰਨੇ ਆ। ਇਸ ਕਰਕੇ ਸਾਡਾ ਪੈਸਾ ਉਧਰ ਜਾ ਰਿਹਾ ਹੈ। ਬਾਹਰਲੇ ਦੇਸ਼ਾਂ 'ਚ ਇਹ ਦੋਵੇਂ ਚੀਜ਼ਾਂ ਫ੍ਰੀ ਆ। ਉਹ ਕੀ ਕਰਦੇ? ਆਪਣਾ ਪੈਸਾ ਇਨਵੈਸਟਮੈਂਟ ਕਰਦੇ ਨੇ, ਨਵੀਂ ਚੀਜ਼ ਖਰੀਦਦੇ ਆ ਤੇ ਉਹਦੇ ਨਾਲ ਕੀ ਹੁੰਦਾ ਆ? ਆਪਣੀ ਵੱਧਦੀ ਆ ਇਕਨੋਮਿਕਸ ਵੱਧਦੀ ਆ। ਅਸੀਂ ਪੈਸਾ ਦੱਬੀ ਫਿਰਦੇ ਆ ਵੇਲੇ ਮਾੜੇ ਵੇਲੇ ਸਮੇਂ ਵੇਲੇ ਤੇ ਬੱਚਿਆਂ ਦੇ ਸਕੂਲਾਂ ਵਾਸਤੇ। ਉਹ ਦੋਵੇਂ ਚੀਜ਼ਾਂ ਫਿਰ ਉਹ ਇੰਜੋਏ ਕਰਦੇ ਨੇ, ਆਪਾਂ ਇੱਥੇ ਦੱਬੇ ਫਿਰਦੇ ਹਾਂ।
ਤੁਹਾਨੂੰ ਲੱਗਦਾ ਹੈ ਕਿ ਕੋਈ ਵੀ ਸਰਕਾਰ ਜਿਹੜੀ ਆ ਕਿਸੇ ਵੀ ਗਰੀਬ ਦੇ ਹੱਕ ਵਿੱਚ ਅੱਜ ਤੱਕ ਨਹੀਂ ਖੜੀ?
ਬਿਲਕੁਲ ਨਹੀਂ ਖੜੀ ਜੀ, ਕੋਈ ਨਹੀਂ ਖੜੀ।
ਅੱਗੇ ਕੀ ਆਸ ਕਰਦੇ ਹੋ?
ਕੋਈ ਆਸ ਨਹੀਂ ਇਹਨਾਂ ਤੋਂ, ਹੈ ਹੀ ਨਹੀਂ ਜੀ। ਇੱਥੋਂ ਦੀ ਇੱਟ ਇੱਟ ਹਰਾਮਖੋਰ ਰਹੀ ਹੈ ਜੀ। ਤੁਸੀਂ ਆਪਣੀ ਕਿ ਮੇਰੀ ਕੀ, ਸਾਰੀ ਦੁਨੀਆ ਛੱਡੋ, ਹਰ ਇੱਕ ਬੰਦਾ ਇਹੋ ਚਾਹੁੰਦਾ ਮੇਰਾ ਘਰ ਭਰ ਜਾਏ। ਤੁਸੀਂ ਕੀ ਮੈਂ ਕਹਿੰਦਾ ਕਿਉਂ ਸਾਡੇ ਖੂਨ ਦੇ ਵਿੱਚ ਹਰਾਮਖੋਰੀ ਹੋ ਗਈ ਹੈ। ਅਸੀਂ ਨਹੀਂ ਸੁਧਰ ਸਕਦੇ ਜੀ, ਅਸੀਂ ਸੁਧਰ ਹੀ ਨਹੀਂ ਸਕਦੇ ਜੀ। ਸੋ ਇਸ ਕਰਕੇ ਮੈਂ ਐਤਕੀ ਵੋਟ ਹੀ ਨਹੀਂ ਪਾਈ।
ਬਹੁਤ ਵਧੀਆ ਗੱਲ ਲੱਗੀ ਹੈ ਵੀਰ ਦੀ, ਕਿਉਂਕਿ ਦੁਖੀ ਹੋ ਚੁੱਕੇ ਨੇ ਸਰਕਾਰਾਂ ਤੋਂ। ਬਹੁਤ ਸਾਲ ਸਰਕਾਰਾਂ ਨੂੰ ਵੋਟ ਪਾਈ ਆ, ਕਿਸੇ ਵੀ ਸਰਕਾਰ ਨੇ ਦਿੱਤੇ ਹੋਏ ਵਾਅਦਿਆਂ ਦੇ ਵਿੱਚ ਉਹ ਪੂਰਤੀਆਂ ਨਹੀਂ ਕੀਤੀਆਂ ਜੋ ਵੋਟਾਂ ਤੋਂ ਪਹਿਲਾਂ ਕੀਤੇ ਜਾਂਦੇ ਨੇ। ਨਾ ਤਾਂ ਪੜ੍ਹਾਈ ਵਾਲੇ ਪਾਸੇ ਧਿਆਨ ਦਿੱਤਾ ਜਾਂਦਾ ਤੇ ਨਾ ਹੀ ਕਦੇ ਜਿਹੜਾ ਉਹ ਸਿਹਤ ਸੇਵਾਵਾਂ ਦੇ ਵੱਲ ਧਿਆਨ ਦਿੱਤਾ ਜਾਂਦਾ। ਵੀਰ ਜੀ, ਵੋਟ ਪਾਈ ਸੀ ਐਤਕੀ?
ਹਾਂਜੀ, ਪਾਈ ਭਾਜੀ, ਕਾਂਗਰਸ ਨੂੰ ਪਾਈ ਆਪਾਂ।
ਕਿ ਕਿਹੜੀ ਸਰਕਾਰ ਜਾਂ ਕਿਹੜੇ ਉਮੀਦਵਾਰ ਦੀ ਤੁਸੀਂ ਰੱਖਦੇ ਹੋ ਕਿ ਸਾਡੇ ਜਿਹੜਾ ਅੰਮ੍ਰਿਤਸਰ ਦੇ ਵਿੱਚ ਜਿੱਤਣਾ ਚਾਹੀਦਾ?
ਕਾਂਗਰਸ ਆਉਣੀ ਚਾਹੀਦੀ ਭਾਜੀ ਐਰਕਾਂ। ਹਾਂਜੀ।
ਕਾਂਗਰਸ ਕਾਂਗਰਸ ਦੀਆਂ ਕਿਹੜੀਆਂ ਨੀਤੀਆਂ ਤੋਂ ਖੁਸ਼ ਹੋ ਤੁਸੀਂ ਕਿ ਕਾਂਗਰਸ ਦੀ ਆਸ ਕਰਦੇ?
ਹਾਂਜੀ,
ਕਾਂਗਰਸ ਨੂੰ ਕਿਉਂ ਪਸੰਦ ਕਰਦੇ ਹੋ?
ਵੇਖੋ ਵੀ ਹੁਣ ਵੋਟਾਂ ਐਰਕਾਂ ਦੇ ਝਾੜੂ ਵਾਲਿਆਂ ਨੇ ਤੇ ਕਣਕ ਕੱਟਦੀ ਸਾਰਿਆਂ ਦੀ, ਠੀਕ ਹੈ, ਗਰੀਬਾਂ ਦੀ। ਤੇ ਅਸੀਂ ਤੇ ਹੁਣ ਜਿਹੜਾ ਗਾੜੀ ਨਵਾਂ ਸੁਧਾਰ ਲਿਆਏਗਾ ਆਪਾਂ ਤੇ ਉਹਨੂੰ ਵੋਟ ਪਾਵਾਂਗੇ। ਭਗਵੰਤ ਮਾਨ ਪਹਿਲਾਂ ਆਂਦਾ ਵੀ ਮੈਂ ਇਹ ਕਰ ਦੂੰ, ਇਹ ਕਰ ਦੂੰ, ਮੁੜ ਕੇ ਉਹਨੇ ਕੋਈ ਕੀਤਾ ਹੀ ਨਹੀਂ। ਮੁੜ ਕੇ ਉਹਨੇ ਝਾੜੂ ਗਰੀਬਾਂ ਦੀਆਂ ਕਣਕਾਂ ਕੱਟਤੀਆਂ, ਸਾਡੀਆਂ ਆਪਣੀਆਂ ਖੁਦ ਦੀਆਂ ਕੱਟੀਆਂ, ਸਾਡੇ ਪਿੰਡ ਬੜੇ ਜਣਾਂ ਦੀਆਂ ਕੱਟੀਆਂ।
ਦੇ ਜਦੋਂ ਮਤਲਬ ਆਪ ਦੀ ਸਰਕਾਰ ਆਉਣੀ ਸੀ ਤਾਂ ਉਦੋਂ ਵੀ ਤੁਹਾਡੇ ਵਰਗੇ ਵੀਰਾਂ ਦੇ ਨਾਲ ਗੱਲ
ਪਹਿਲਾਂ ਝਾੜੂ ਵਾਲਿਆਂ ਨੂੰ ਜਿਤਾਇਆ, ਪਹਿਲਾਂ ਝਾੜੂ ਵਾਲਿਆਂ ਨੂੰ ਸਾਰੇ ਪਰਿਵਾਰ ਨੇ ਪਾਈਆਂ, ਐਰਕਾਂ ਹੀ ਕਾਂਗਰਸ ਨੂੰ ਪਾਈਆਂ।
ਐਰਕਾ ਪੰਜਾ,
ਆਹ ਪੰਜੇ ਨੂੰ ਪਾਈਆਂ।
ਛੇਤੀ ਮੋਹ ਭੰਗ ਛੇਤੀ ਮੋਹ ਭੰਗ ਹੋ ਗਿਆ।
ਹਾਂਜੀ ਹਾਂਜੀ, ਆਹੋ।
ਐਰਕਾ ਅਸੀਂ ਕਹਿੰਦੇ ਪੰਜਾ, ਪੰਜੇ ਨੂੰ ਜੀ।
ਤੁਸੀਂ ਤੁਸੀਂ ਕਿਹਨੂੰ ਵੋਟ ਪਾਈ? ਕਿਹੜੇ ਉਮੀਦਵਾਰ ਦੀ ਤੁਸੀਂ ਆਸ ਰੱਖਦੇ ਹੋ ਕਿ ਅੰਮ੍ਰਿਤਸਰ 'ਚ ਜਿੱਤਣਾ ਚਾਹੀਦਾ?
ਸਾਨੂੰ ਤੇ ਇਹੋ ਚਾਹੀਦਾ ਚੰਨੀ, ਗੁਰਜੀਤ ਔਜਲਾ, ਕਿਉਂ ਵੀ ਸਾਡੇ ਇਹੋ ਹੀ ਆ ਮੇਨ, ਹੋਰ ਨਹੀਂ।
ਆਪ ਦਾ ਤੁਹਾਡੇ ਵੱਲੋਂ ਕੋਈ ਸਿਸਟਮ?
ਆਮ ਪਾਰਟੀ ਵੱਲੋਂ ਨਹੀਂ ਸਾਡਾ, ਆਮ ਪਾਰਟੀ ਸਾਡੇ ਵੱਲੋਂ ਫੇਲ ਆ।
ਅਸੀਂ ਲਗਾਤਾਰ ਲੋਕਾਂ ਨਾਲ ਗੱਲਬਾਤ ਕਰ ਰਹੇ ਹਾਂ ਤੇ ਝਾੜੂ ਦੇ ਉੱਤੇ ਝਾੜੂ ਹੀ ਫੇਰਿਆ ਜਾ ਰਿਹਾ। ਵੋਟ ਦਾ ਇਸਤੇਮਾਲ ਕੀਤਾ ਸੀ?
ਹਾਂਜੀ।
ਇਸ ਵੇਲੇ ਵੋਟ ਵੋਟ ਪਾਈ ਸੀ ਤੁਸੀਂ ਇਸ ਵਾਰ?
ਹਾਂਜੀ।
ਕਿਸ ਉਮੀਦਵਾਰ ਦੀ ਆਸ ਕਰਦੇ ਹੋ ਕਿ ਜਿੱਤਣਾ ਚਾਹੀਦਾ?
ਅੰਮ੍ਰਿਤਸਰ ਤੋਂ ਵੇਖੋ, ਸ਼ਾਇਦ ਔਜਲਾ ਜਾਂ ਫਿਰ ਇਹਦੇ ਵਿੱਚ ਜੋਸ਼ੀ ਵਿੱਚ ਟੱਕਰ ਹੈ, ਇਹਨਾਂ ਦੋਨਾਂ ਵਿੱਚ ਕੋਈ ਜਿੱਤੂਗਾ ਜੀ।
ਜਦੋਂ ਆਪ ਦੀ ਵਾਰੀ ਸੀ ਤਾਂ ਲੋਕਾਂ ਨੇ ਬੜਾ ਹੁਮ ਹੁਮਾ ਕੇ ਆਪ ਨੂੰ ਵੋਟ ਪਾ ਕੇ ਜਿਤਾਇਆ ਸੀ। ਹੁਣ ਗੱਲ ਕਰ ਰਹੇ ਹਾਂ ਤਾਂ ਕਿਸੇ ਵੱਲੋਂ ਵੀ ਆਪ ਸਰਕਾਰ ਦਾ ਨਾਮ ਨਹੀਂ ਲਿਆ ਜਾਂਦਾ, ਕੋਈ ਕਾਰਨ ਦੱਸ ਸਕਦੇ ਹੋ?
ਕਾਰਨ ਉਹਨਾਂ ਦੇ ਕੰਮਕਾਰ ਵੇਖ ਕੇ ਹੀ ਆ, ਜੋ ਉਹਨਾਂ ਨੇ ਕੀਤਾ ਆਪਣੇ ਅੰਮ੍ਰਿਤਪਾਲ ਸਿੰਘ ਦੇ ਨਾਲ, ਉਹ ਲੋਕੀ ਵੇਖਦੇ ਹੀ ਆ ਕੀ ਕੀ ਨਹੀਂ, ਕੀ ਹੋ ਰਿਹਾ ਕੀ ਨਹੀਂ, ਬਸ।
ਪੰਜਾਬ ਦੀ ਸਰਕਾਰ ਵੀ ਪੰਜਾਬ ਦੇ ਨਾਲ ਨਹੀਂ ਖੜ ਸਕੀ।
ਉਹ ਉਹ ਤਾਂ ਹੈ ਹੀ ਹੈ, ਸਾਰਿਆਂ ਨੂੰ ਦੇਖ ਹੀ ਰਿਹਾ ਜੀ ਕੀ ਕੀ ਚੱਲ ਰਿਹਾ ਕੀ ਨਹੀਂ।
ਪੰਜਾਬ ਵਿੱਚ ਹੋਈਆਂ ਲੋਕ ਸਭਾ ਚੋਣਾਂ ਦਾ ਕੱਲ ਯਾਨੀ ਕਿ ਚਾਰ ਤਰੀਕ ਨੂੰ ਜਿਹੜਾ ਨਤੀਜਾ ਉਹ ਘੋਸ਼ਿਤ ਹੋਣ ਜਾ ਰਿਹਾ, ਤਾਂ ਅਸੀਂ ਉਸ ਤੋਂ ਪਹਿਲਾਂ ਲੋਕਾਂ ਦੇ ਨਾਲ ਗੱਲਬਾਤ ਕੀਤੀ ਆ ਕਿ ਲੋਕ ਕਿਸ ਪਾਰਟੀ ਦੇ ਹੱਕ ਵਿੱਚ ਜਿਹੜਾ ਉਹ ਫਤਵਾ ਸੁਣਾਉਂਦੇ ਨੇ। ਤਾਂ ਬਹੁਤ ਸਾਰੇ ਲੋਕਾਂ ਦੇ ਵੱਲੋਂ ਕਾਂਗਰਸ ਦਾ ਜਿਹੜਾ ਵਾ ਉਹ ਨਾਮ ਉਜਾਗਰ ਕੀਤਾ ਜਾ ਰਿਹਾ, ਕਾਂਗਰਸ ਪਾਰਟੀ ਨੂੰ ਜਿਹੜਾ ਪਸੰਦ ਕੀਤਾ ਜਾ ਰਿਹਾ, ਕਿਉਂਕਿ ਆਪ ਸਰਕਾਰ ਤੋਂ ਲੋਕ ਇਸ ਕਦਰ ਖਫਾ ਨੇ ਕਿ ਲੋਕ ਆਪ ਦੇ ਕਿਸੇ ਵੀ ਮੰਤਰੀ ਜਾਂ ਆਪ ਸਰਕਾਰ ਨੂੰ ਪੰਜਾਬ ਵਿੱਚ ਵੇਖਣਾ ਪਸੰਦ ਨਹੀਂ ਕਰਦੇ। ਉਹਨਾਂ ਦੇ ਕੀਤੇ ਹੋਏ ਕੰਮਾਂ ਜਾਂ ਉਹਨਾਂ ਦੇ ਕੀਤੇ ਹੋਏ ਵਾਅਦਿਆਂ ਤੋਂ ਜਿੱਥੇ ਸਰਕਾਰ ਕਹਿੰਦੀ ਆ ਕਿ ਸਾਡੇ ਵੱਲੋਂ ਗਰੰਟੀਆਂ ਪੂਰੀਆਂ ਨੇ, ਤਾਂ ਉੱਥੇ ਹੀ ਲੋਕ ਜਿਹੜੇ ਇਹਨਾਂ ਵੱਲੋਂ ਕੀਤੇ ਹੋਏ ਵਾਅਦਿਆਂ ਜਾਂ ਕੰਮਾਂ ਤੋਂ ਨਾ ਖੁਸ਼ ਨਜ਼ਰ ਆ ਰਹੇ ਨੇ। ਤਾਂ ਹੁਣ ਕੱਲ੍ਹ ਵੇਖਣਾ ਹੋਵੇਗਾ ਕਿ ਜਦੋਂ ਹੀ ਲੋਕ ਸਭਾ ਚੋਣਾਂ ਦੇ ਨਤੀਜੇ ਜਿਹੜੇ ਨੇ ਉਹ ਘੋਸ਼ਿਤ ਹੁੰਦੇ ਨੇ, ਕਿਹੜੇ ਉਮੀਦਵਾਰ ਨੂੰ ਲੋਕ ਸੰਸਦ ਦੇ ਵਿੱਚ ਐਮਪੀ ਰੂਪ ਵਿੱਚ ਫੇਰ ਦੁਬਾਰਾ ਭੇਜਦੇ ਨੇ। ਤਾਂ ਕੱਲ੍ਹ ਉਸ ਖਬਰ ਦੇ ਨਾਲ ਫੇਰ ਤੁਹਾਡੇ ਨਾਲ ਜਿਹੜਾ ਉਹ ਸ਼ਾਮਲ ਹੋਵਾਂਗੇ। ਤਦ ਤੱਕ ਲਈ ਦੇਖਦੇ ਰਹੋ N T V Punjab Himachal Haryana. Cameraman Sanju ਦੇ ਨਾਲ ਕਸ਼ਮੀਰ ਸਿੰਘ ਗਿੱਲ।